ਕਾਕ ਬਣ ਕੇ ਪੰਜ ਲੁਟੇਰਿਆਂ ਨੇ ਜੁਵਲਰ ਦੀ ਦੁਕਾਨ ਤੋਂ ਲੁੱਟੀ 2.5 ਕਿਲੋ ਚਾਂਦੀ ਤੇ ਸੋਨਾ ਲੁਧਿਆਣਾ ਦੇ ਗਿੱਲ ਰੋਡ ਵਿਖੇ ਅੱਤਵਾਰ ਸ਼ਾਮ ਇੱਕ ਜੁਵਲਰ ਦੀ ਦੁਕਾਨ 'ਚ ਬੰਦੂਕ ਦੀ ਨੋਕ ਤੇ ਸ਼ਰੀਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਪੰਜ ਲੁਟੇਰਿਆਂ ਨੇ ਜੁਵਲਰ ਦੀ ਦੁਕਾਨ 'ਚ ਦਾਖਲ ਹੋ ਕੇ ਪਿਸਤੌਲ ਦੀ ਨੋਕ ਤੇ ਦੁਕਾਨਦਾਰ ਦੀ ਕੁੱਟਮਾਰ ਕੀਤੀ ਫਿਰ ਲੁਟੇਰੇ ਬੰਦਕ ਬਣਾ ਕੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਭਰਾ ਰੋਗੇ ਅਜਨ ਸਮੇ ਮੁਲਾਜ਼ਮਾ ਨੇ ਆਪਣੇ ਪਿਸਤੌਲ ਤੋਂ ਹਵਾ ਫਾਇਰ ਵੀ ਕੀਤੇ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਾ ਤਾਂ ਲੋਕ ਉੱਥੇ ਇਕੱਠੇ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਗਿੱਲ ਰੋਡ ਤੇ ਜਗਦੀਸ਼ ਕੁਮਾਰ ਦੀ ਸੁਨਿਆਰੇ ਦੀ ਦੁਕਾਨ ਹੈ। ਉਹਨਾਂ ਦੱਸਿਆ ਕਿ ਐਤਵਾਰ ਸ਼ਾਮ ਨੂੰ ਉਸ ਦੀ ਦੁਕਾਨ ਤੇ ਕੁਝ ਗ੍ਰਾਹਕ ਆਏ ਸਨ ਜਿਸ ਨੂੰ ਸੋਨੇ ਚਾਂਦੀ ਦੇ ਗਹਿਣੇ ਦਿਖਾ ਰਿਹਾ ਸੀ। ਉਸਨੇ ਦੱਸਿਆ ਕਿ ਇਸ ਦੌਰਾਨ ਪਹਿਲਾਂ ਦੋ ਬਦਮਾਸ਼ ਗਾਕ ਬਣ ਕੇ ਆਏ ਅਤੇ ਗਹਿਣੇ ਦਿਖਾਉਣ ਦੀ ਮੰਗ ਕੀਤੀ। ਕੁਝ ਮਿੰਟਾਂ ਬਾਅਦ ਤਿੰਨ ਹੋਰ ਨੌਜਵਾਨ ਦੁਕਾਨ ਅੰਦਰ ਆਏ। ਦੁਕਾਨਦਾਰ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਪਿਸਤੌਲ ਦੀ ਨੋਕ ਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਗਦੀਸ਼ ਅਨਸਾਰ ਤਿੰਨ ਮੁਲਜ਼ਮਾ ਨੇ ਉੱਥੇ ਪਏ ਕਰੀਬ 2.5 ਕਿਲੋ ਚਾਂਦੀ ਦੇ ਗਹਿਣੇ ਅਤੇ ਤਿੰਨ ਟੋਲੇ ਸੋਨਾ ਆਪਣੇ ਕਾਲੇ ਬੈਗ ਵਿੱਚ ਪਾ ਲਿਆ। ਜਗਦੀਸ਼ ਨੇ ਦੱਸਿਆ ਕਿ ਜਦੋਂ ਉਸ ਨੇ ਉਪਤ ਦੋਸ਼ਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਸ ਨੂੰ ਪਿਸਤੌਲ ਨਾਲ ਗੋਲੀ ਮਾਰ ਕੇ ਜਾਨੋਂ ਮਾਰ ਦੀ ਧਮਕੀ ਦਿੱਤੀ। ਦੇਖੋ ਹੋਰ ਕੀ ਕੁਝ ਉਸ ਜੁਐਲਰਸ ਨੇ ਕਿਹਾ ਹੈ ਉਹ ਵੀ ਸੁਣੋ। 20 ਮਿੰਟ ਬਾਅਦ ਆਏ ਨੇ ਜੀ। ਅੱਛਾ। ਤੁਸੀਂ ਫੋਨ ਕੀਤਾ ਸੀ ਕਿ ਫੋਨ ਕੀਤਾ ਸੀ ਸਵਾ ਨੰਬਰ ਤੇ ਜੀ। ਅਸੀਂ ਉਹਨਾਂ ਕੋਲ ਸਾਰਿਆਂ ਕੋਲ ਬਾਲ ਵਰਸ ਸੀ ਤੇ ਬਾਹਰ ਜਾ ਕੇ ਮੇਰੇ ਗੋਲੀ ਮਾਰ ਲਏ ਮੈਂ ਤਾਂ ਬਚਾ ਹੋ ਗਿਆ ਭੱਜ ਕੇ ਚੱਪਿਆਂ ਬਾਹਰ ਨਿਕਲਿਆ ਤਾਂ ਆ ਕੇ ਭੱਜੇ ਨੇ ਬਾਹਰ ਲੈ ਕੇ ਪੈਰ ਮਾਰ ਬਾਹਰ ਲੈ ਕੇ ਪੈਰ ਕੀਤਾ ਵਾਈਫਾਇਰ ਕੀਤਾ ਉਹਨੇ ਉਹਦਾ ਇਹ ਡਿਗਾ ਦੇਖ ਕੇ ਮੈਂ ਚੰ ਭੱਜ ਗਿਆ ਵਾਕਰ ਦੇਖਦੇ ਉਹਨਾਂ ਨੂੰ ਫਿਰ ਸਿੱਕੇ ਧੰਦੇ ਉਹ ਜਦੋਂ ਮੈਂ ਇੱਟ ਮਾਰ ਕੇ ਸ਼ੀਸ਼ਾ ਭੰਨਿਆ ਉਹਨੇ ਫਿਰ ਕਰਤਾ ਕਾਰੇ ਦੇ ਸੀਗੇ ਕਾਰੇ ਤੇ ਉਹ ਕਾਰ ਸੀਗੀ ਕਾਰ ਕਿਹੜੀ ਸੀਗੀ ਕਾਰ ਦਾ ਨਹੀਂ ਪਤਾ ਕਿ ਮੁੰਡੇ ਨੇ ਪਾ ਲਈ ਕਾਰ ਕਾਰ ਦਾ ਸ਼ੀਸ਼ਾ ਟੁੱਟਿਆ ਉਹ ਮੈਂ ਤਾਂ ਉੱਤੇ ਬੈਠਾ ਸੀ ਜੀ ਕਹਾਂ ਆ ਗਏ ਫਿਰ ਇੱਥੇ ਆ ਗਏ ਮੈਂ ਕੀ ਤਾਂ ਉਹ ਸਮਾਨ ਆ ਪੜਦੇ ਜਿਵੇਂ ਹੋਏਗਾ ਇਹਦਾ ਕਾਟ ਦੇ ਤੇ ਮੈਂ ਰੋਲਾ ਪਾਉਣ ਲੱਗਿਆ ਅਸੀਂ ਸੇ ਬੰਦ ਜੇ ਬਾਹਰ ਫੜਦਾ ਨਹੀਂ ਆ ਮੈਂ ਘਾਹ ਆ ਗਾ ਅੰਦਰ ਕਿੰਨੇ ਆਏ ਬੰਦੇ ਅੰਦਰ 5 ਜਣੇ ਆ ਗਏ ਮੈਂ ਤੇ ਸਮਾਨ ਸਾਰੇ ਸਮਾਨ ਬਾਹਰ ਪਿਆ ਸੀ ਫੱਲਾਈ ਤੇ ਉਹ ਸਮਾਨ ਚੱਕ ਕੇ ਕਿਸੇ ਦੇ ਬੈਗਜ ਪਾਉਣ ਲੱਗਿਆ ਕਿਹੜਾ ਸਮਾਨ ਹੈ ਸਮਾਨ ਚਾਹ ਦੀ ਦਾ ਹਰਾ ਵੀਰੋ ਕੋਈ ਵੀਡੀਓ ਦਿਖਾ ਦਿਓ ਆਪਾਂ ਵੀਡੀਓ ਦੇ ਦਿਓ ਸਰ ਆ ਸਰ ਨੂੰ ਵੀਡੀਓ ਦਿਖਾ ਦਿਓ ਉਹਦਾ ਸੀਸੀਟੀਵੀ ਬਾਅਦ ਚੋਂ ਆਇਆ ਹੋਇਆ ਜੀ ਆ ਵੀਡੀਓ ਦੇ ਲੁੱਤੀਆਂ ਚੈਨਲ ਚ ਚੱਲਣਗੇ ਸਟਾਰਟ ਹੋਣਗੇ ਜਿਆਦਾ ਕੋਈ ਅੱਛਾ ਫਿਰ ਵੇਦੀ ਮੈਂ ਆ ਭਰਾ ਮੇਰਾ ਚੱਕੀ ਵਾਲਾ ਮੈਂ ਤਾਂ ਉਹਨੂੰ ਬਾਜਾ ਮਾਰਦਾ ਸੀ ਆਹ ਹੈ ਆਹ ਚਾਰ ਪੰਜ ਬਾਜਾ ਮਾਰੀਆਂ ਬਾਹਰ ਸੁਣਿਆ ਨਹੀਂ ਇਹ ਕਿ ਸੰਦਰ ਕੰਮ ਕਰਦਾ ਹੋਊਗਾ ਕਹਿੰਦੇ ਸੀ ਸ਼ੀਸ਼ਾ ਕਿ ਚੱਕ ਕੇ ਬਾਹਰ ਮਾਰ ਲਗੇ ਮੈਂ ਸ਼ੀਸ਼ਾ ਟੁੱਟ ਜਾਊਗਾ ਫੜਕਾ ਹੋਊਗਾ ਤੇ ਉਹਨਾਂ ਨੇ ਮੈਨੂੰ ਹਲੇ ਅੰਦਰ ਫੜ ਲਿਆ ਜਿਆਦਾ ਜਗ੍ਹਾ ਮੈਂ ਪੇਟ ਖੋਲਿਆ ਕਿਸੇ ਦੇ ਤੁਹਾਨੂੰ ਫੜ ਲਿਆ ਦੁੱਝੇ ਬਾਤੀ ਉਹ ਦੁੱਝਾ ਪਾਉਣ ਲੱਗ ਕੇ ਜੁਲੂ ਹਾਂ ਉਹ ਦੁੱਝੇ ਸਮਾਨ ਪਾਉਣ ਲੱਗ ਗਿਆ ਇਹ ਪੀਆ ਇਕਲਾ ਪੇਟੀ ਖੋਲ ਕੇ ਉਹਦੇ ਵਿੱਚ ਸਮਾਨ ਪਾ ਲਿਆ ਸਾਰੇ ਉਹਨੇ ਪੇਟੀ ਖਾਲੀ ਕਰ ਦਿੱਤੀ ਕਰੀ ਉਹਨੇ ਸਾਰੀ ਤੇ ਮੈਂ ਕਿਸੜੇ ਕਿਸਕੇ ਬਾਹ ਗਿਆ ਬਾਹਰ ਤੇ ਉਹਨੂੰ ਹਾਕ ਵਾਲੀ ਫਿਰੇ ਭੱਜ ਮੇਰੇ ਨਾਲ ਢੋਲਾ ਪਾਇਆ ਫਿਰ ਹਰ ਭੱਜ ਗਏ ਡਾਇਰੈਕਟਰ ਵਾਲੀ ਚਾਚੀ ਉਹ ਆੜੇ ਤੁਹਾਡੇ ਬੂਟ ਵਾਰਡ ਲੱਗੇ ਹੋਏ ਨੇ ਆ ਉਹਨਾਂ ਨੇ ਮਾਰੇ ਨਹੀਂ ਪੁੱਤਾਂ ਮਾਰੇ ਸੈਟਰੇ ਨੇ ਓਏ ਥੱਲੇ ਸੁੱਟੋ ਕੈਮਰਾ ਜਿੱਥੇ ਚੱਲਦਾ ਪਿਆ ਕੈਮਰੇ ਚੱਲ ਥੱਲੇ ਸੁੱਟੇ ਥੱਲੇ ਆਇਆ ਹਵਾਇਫਲ ਕੀ ਤੋਂ ਦੇ ਬਾਹਰ ਜਾ ਕੇ ਉਹਨਾਂ ਨੇ ਵੀ ਲੈਣਾ ਢੋਲਾ ਨਾਲ ਉਹਨਾਂ ਨੂੰ ਪਕ ਫਾਈਨਲ ਅੱਛਾ ਮੂੰ ਬੰਨੇ ਨਹੀਂ ਹੋਈ ਸੀ ਸਿੱਧੀ ਸੀ ਗਈ ਮੂੰ ਖੁੱਲੇ ਸੀ ਇਹ ਸਾਹਮਣੇ ਆਉਣਗੇ ਪਿਛਾਣ ਲੋਗੇ يا کي ته انتو ائين ٿو ٻڌڻ وڃو ويڊيو ڪلپ